Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਅੱਜ ਦੀਆਂ ਸੁਰਖੀਆਂ ਕੀ ਨੇ ਜੀ?
Thind ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਪਿਆਰ ਭਰੀ ਤਰੀਕੇ ਸਤਿ ਸ਼੍ਰੀ ਅਕਾਲ। ਤੇ ਅੱਜ ਦੀਆਂ ਸੁਰਖੀਆਂ ਦਾ ਵੇਰਵਾ ਇਹ ਆ ਕਿ ਰਾਹੁਲ ਗਾਂਧੀ ਤੇ ਮੱਲਿਕਾਰਜੁਨ ਖੜਗੇ ਨੇ ਕੀਤੀ ਮਹੱਤਵਪੂਰਨ ਪ੍ਰੈਸ ਕਾਨਫਰੰਸ। ਭਾਜਪਾ ਦਾ ਪਾਣੀ ਲੱਥਿਆ, ਪਹਿਲਾਂ ਵਾਲੀ ਗੱਲ ਨਾ ਰਹੀ। ਪੰਜਾਬ ਦੇ ਵਿੱਚ ਲੋਕਾਂ ਨੇ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਪਰੇ ਕੀਤਾ। ਦੋ ਆਜ਼ਾਦ ਉਮੀਦਵਾਰ ਜਿੱਤਣ ਨਾਲ ਪੰਜਾਬ ਦੇ ਵਿੱਚ ਸਿਆਸੀ ਮਾਹੌਲ ਬਦਲਿਆ। ਅਯੋਧਿਆ, ਲਖੀਮਪੁਰ ਖੀਰੀ ਤੇ ਅਮੇਠੀ ਤੋਂ ਬੀਜੇਪੀ ਦੀ ਕਰਾਰੀ ਹਾਰ। ਲੋਕਾਂ ਨੇ ਦਲ ਬਦਲੂਆਂ ਨੂੰ ਅੱਜ ਸਿਰੇ ਤੋਂ ਨਕਾਰਿਆ। ਸੁਖਬੀਰ ਸਿੰਘ ਬਾਦਲ ਨੇ ਕਿਹਾ, ਹਾਰ ਦੇ ਕਾਰਨ ਸਮਝਾਂਗੇ। ਤੇ ਆਖਰੀ ਖਬਰ, ਬੀਜੇਪੀ ਅਕਾਲੀ ਦਲ ਨੂੰ ਸਫਲਤਾ ਨਾ ਮਿਲਣ ਤੇ ਬਾਗੋ ਬਾਗ।
ਹੁਣ ਹਾਜ਼ਰ ਹੈ ਪੰਜਾਬ ਦੀ ਖਬਰਸਾਰ ਅਤੇ ਦਿੱਲੀ ਦਰਬਾਰ ਦੇ ਚਲੰਤ ਮਾਮਲਿਆਂ ਤੇ ਵਿਚਾਰ। ਟਹਿਣਾ ਜੀ, ਹੁਣ ਜਦ ਬਹੁਤ ਸਾਰੇ ਨਤੀਜੇ, ਫਾਈਨਲ ਨਤੀਜੇ ਆ ਚੁੱਕੇ ਨੇ, ਡਸਟ ਸੈਟਲ ਹੋ ਰਹੀ ਹੈ, ਤਾਂ ਜਿਹੜੀ ਇਹ ਕਾਨਫਰੰਸ ਕੀਤੀ ਗਈ ਹੈ ਰਾਹੁਲ ਗਾਂਧੀ ਤੇ ਖੜਗੇ ਨੇ, ਨਾਲ ਸੋਨੀਆ ਗਾਂਧੀ ਜੀ ਖੜੇ ਸਨ, ਕੀ ਕੀ ਗੱਲਬਾਤ ਹੋਈ ਉੱਥੇ?
ਦੇਖੋ, ਪਹਿਲੀ ਗੱਲ ਥਿੰਦ ਸਾਹਿਬ ਇਹ ਹੈ ਜੀ ਕਿ ਅੱਜ ਦੇਸ਼ ਦੇ ਨੇਤਾਵਾਂ ਨੇ ਬਾਰੇ ਭਾਰਤ ਦੇ ਲੋਕਾਂ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਭਾਈ ਸਾਨੂੰ ਧਰਮ ਦੇ ਨਾਂ ਦੇ ਉੱਤੇ ਵਾਰ-ਵਾਰ ਗੱਲਾਂ ਨਾ ਪਰੋਸੋ, ਦੇਸ਼ ਦੇ ਵਿੱਚ ਵਿਕਾਸ ਦੀ ਗੱਲ ਚਾਹੀਦੀ ਹੈ। ਅੱਜ ਜਦੋਂ ਦੇਖੋ ਅਯੋਧਿਆ ਦੇ ਵਿੱਚ ਬੀਜੇਪੀ ਦਾ ਉਮੀਦਵਾਰ ਹਾਰ ਗਿਆ, ਉਹਨੂੰ ਸਮਾਜਵਾਦੀ ਪਾਰਟੀ ਦੇ ਉਮੀਦਵਾਰ ਨੇ ਬੜੀ ਕਰਾਰੀ ਹਾਰ ਦਿੱਤੀ ਹੈ। ਇਹਦਾ ਮਤਲਬ ਇਹ ਆ ਜਿਹੜਾ ਕਿ ਹੁਣ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋ ਰਿਹਾ ਕਿ ਇਹ ਵੀ ਭਗਵਾਨ ਵੀ ਇਹ ਗੱਲ ਕਹਿੰਦਾ ਕਿ ਮੈਨੂੰ ਰਾਮ ਜੀ ਵੀ ਇਹ ਗੱਲ ਕਹਿੰਦੇ, ਤੁਸੀਂ ਨਹੀਂ ਲੈ ਕੇ ਆਏ, ਸਗੋਂ ਸਾਡੇ ਨਾਂ ਦੇ ਉੱਤੇ ਤੁਸੀਂ ਆਉਂਦੇ ਰਹੇ ਆ। ਸੋ ਦੇਸ਼ ਦੇ ਵਿੱਚ ਬਹੁਤ ਕੁਝ ਧਰਮ ਦੇ ਨਾਂ ਦੇ ਉੱਤੇ ਹੁੰਦਾ ਰਿਹਾ, ਸਾਰੇ ਹੀ ਧਰਮ ਸਤਿਕਾਰਯੋਗ ਆ। ਪਰ ਗੱਲ ਇਹ ਜੀ ਕਿ ਹੁਣ ਜਦੋਂ ਨਤੀਜੇ ਬੀਜੇਪੀ ਦੇ ਕੱਲੀ ਦੇ ਪੱਖ ਦੇ ਵਿੱਚ ਨਹੀਂ, ਐਨਡੀਏ ਗੱਠਜੋੜ ਦੇ ਪੱਖ ਦੇ ਵਿੱਚ ਹੈਗੇ ਆ, ਉਹ ਵੀ ਪਤਾ ਲੱਗਾ ਜੀ ਮੋਦੀ ਸਾਹਿਬ ਵਾਰ-ਵਾਰ ਚੰਦਰ ਬਾਬੂ ਨਾਇਡੂ ਤੇ ਨਿਤੀਸ਼ ਕੁਮਾਰ ਨੂੰ ਫੋਨ ਦੀਆਂ ਟੱਲੀਆਂ ਖੜਕਾਈ ਜਾਂਦੇ ਕਿ ਆਪਕੇ ਬਿਨਾਂ ਤੋਂ ਹਮ ਕੁਛ ਵੀ ਨਹੀਂ, ਹਮ ਇਕੱਠੇ ਹੈ, ਪੁਰਾਣੇ ਸਾਥੀ ਹੈ, ਆਹ ਗੱਲਾਂ ਕਰਦੇ ਆ ਵੀ ਕਿਤੇ ਟਿੱਬ ਹੀ ਨਾ ਜਾਣ ਕਿਸੇ ਪਾਸੇ। ਪਰ ਗੱਲ ਇਹ ਜੀ ਕਿ ਅੱਜ ਐਨਡੀਏ ਗੱਠਜੋੜ ਆ ਜਿਹੜਾ ਉਹ ਬਹੁਮਤ ਤੋਂ ਉੱਤੇ ਗਿਆ ਤੇ ਕੱਲੀ ਬੀਜੇਪੀ ਬਹੁਮਤ ਦੇ ਨੇੜੇ ਨਹੀਂ ਗਈ, 30-32 ਸੀਟਾਂ ਉਹਨਾਂ ਦੀਆਂ ਕੱਲਿਆਂ ਦੀਆਂ ਬਹੁਮਤ ਤੋਂ ਪਿੱਛੇ ਹੈਗੀਆਂ। ਸੋ ਗੱਲ ਇਹ ਜੀ ਕਿ ਰਾਹੁਲ ਗਾਂਧੀ ਤੇ ਸਮੁੱਚਾ ਇੰਡੀਆ ਗੱਠਜੋੜ ਆ ਜਿਹੜਾ, ਉਹਦੇ ਕੋਲੇ ਗਵਾਉਣ ਨੂੰ ਕੁਝ ਵੀ ਨਹੀਂ ਸੀਗਾ। ਉਹਨਾਂ ਨੇ ਜੋ ਵੀ ਹਾਸਲ ਕੀਤਾ ਹਾਸਲ ਹੀ ਕੀਤਾ, ਉਹਨਾਂ ਨੇ ਗਵਾਇਆ ਕੁਝ ਨਹੀਂਗਾ। ਉਸ ਤੋਂ ਅਗਲੀ ਗੱਲ ਹੈ ਜੀ ਕਿ ਮੱਲਿਕਾਰਜੁਨ ਖੜਗੇ ਤੇ ਰਾਹੁਲ ਗਾਂਧੀ ਨੇ ਪ੍ਰੈਸ ਕਾਨਫਰੰਸ ਕਰਕੇ ਇਹ ਗੱਲ ਕਹੀ ਆ ਕਿ ਅਸੀਂ ਸੰਵਿਧਾਨ ਨੂੰ ਬਚਾਉਣ ਦੇ ਨਾਂ ਤੇ, ਦੇਸ਼ ਬਚਾਉਣ ਦੇ ਨਾਂ ਤੇ, ਧਰਮ ਦੇ ਨਾਂ ਦੇ ਉੱਤੇ ਵੰਡੀਆਂ ਪੈਂਦੀਆਂ ਰੋਕਣ ਦੇ ਲਈ ਤੇ ਅਸੀਂ ਵਿਕਾਸ ਦੇ ਨਾਂ ਦੇ ਉੱਤੇ ਚੋਣ ਲੜੀ ਹੈ, ਜਦ ਕਿ ਬੀਜੇਪੀ ਨੇ ਸਿਰਫ ਇੱਕੋ ਵਿਅਕਤੀ ਦੇ ਨਾਂ ਦੇ ਉੱਤੇ ਚੋਣ ਲੜੀ ਹੈ, ਇਹਨਾਂ ਨੇ ਧਰਮ ਦੇ ਨਾਂ ਦੇ ਉੱਤੇ ਚੋਣ ਲੜੀ ਹੈ। ਸੋ ਉਹਨਾਂ ਨੇ ਕਿਹਾ ਜੀ ਕਿ ਅਸੀਂ ਇਸ ਫਤਵੇ ਨੂੰ ਸਵੀਕਾਰ ਕਰਦੇ ਹਾਂ, ਅਸੀਂ ਸੰਵਿਧਾਨ ਨੂੰ ਲੋਕਾਂ ਦੀ ਮਦਦ ਦੇ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹ ਬਚਣ ਦੇ ਵਿੱਚ ਕਾਮਯਾਬ ਹੋਇਆ। ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਜੀ ਕਿ ਅੱਜ ਬੀਜੇਪੀ ਨੂੰ ਰੋਕਿਆ, ਇਹਨਾਂ ਦਾ ਜੇਤੂ ਰਥ ਕੱਲ ਕਹਿੰਦੇ ਸੀ 400 ਕੇ ਪਾਰ ਜਾਏਂਗੇ, 400 ਕੇ ਪਾਰ ਜਾਏਂਗੇ, 400 ਕੇ ਪਾਰ ਜਾਏਂਗੇ, ਤੇ ਉਹ ਗੱਲ ਬਣੀ ਨਹੀਂ ਕਿ ਬਹੁਮਤ ਤੋਂ ਵੀ ਪਿੱਛੇ ਰਹਿ ਗਏ ਆ। ਸੋ ਅੱਜ ਕਾਂਗਰਸ ਨੇ ਖੁਸ਼ੀ ਜ਼ਾਹਰ ਕੀਤੀ ਹੈ ਵੀ ਭਾਵੇਂ ਅਸੀਂ ਬਹੁਮਤ ਨਹੀਂ ਹਾਸਲ ਕੀਤਾ, ਪਰ ਫਿਰ ਵੀ ਬਹੁਤ ਕੁਝ ਅਸੀਂ ਹਾਸਲ ਕਰ ਲਿਆ ਜੀ।
ਟਹਿਣਾ ਜੀ, ਬੀਜੇਪੀ ਦੀ ਐਬਸੋਲੂਟ ਮੈਜੋਰਿਟੀ ਨਾ ਆ ਸਕਣੀ, ਕੀ ਇਸ ਗੱਲ ਦਾ ਸਬੂਤ ਹੈ ਕਿ ਈਵੀਐਮ ਮਸ਼ੀਨਾਂ ਹੈਕ ਨਹੀਂ ਹੁੰਦੀਆਂ?
ਹਾਂ ਬਿਲਕੁਲ ਜੀ, ਆਪਾਂ ਇਹ ਮੰਨ ਸਕਦੇ ਹਾਂ, ਕਿਉਂਕਿ ਵਾਰ-ਵਾਰ ਹਰ ਚੋਣ ਤੋਂ ਬਾਅਦ ਇਹੀ ਮਸਲਾ ਉੱਠਦਾ ਕਿ ਭਾਈ ਈਵੀਐਮ ਦੇ ਵਿੱਚ ਗੜਬੜੀ ਹੈ, ਈਵੀਐਮ ਦੇ ਵਿੱਚ ਗੜਬੜੀ ਹੈ, ਈਵੀਐਮ ਦੇ ਵਿੱਚ ਬਹੁਤ ਸਾਰੇ ਘਪਲੇ ਹਨ। ਤੇ ਐਤਕੀ ਚੋਣ ਕਮਿਸ਼ਨ ਨੇ ਇਹ ਵੀ ਗੱਲ ਕਹੀ ਸੀ ਕਿ ਕੋਈ ਸਬੂਤ ਲੈ ਕੇ ਆਓ। ਤੇ ਕੁਝ ਹਫ਼ਤੇ ਪਹਿਲਾਂ ਜਿੰਨੀਆਂ ਵੀ ਪਟੀਸ਼ਨਾਂ ਜਿਹੜੀਆਂ ਉਹ ਸੁਪਰੀਮ ਕੋਰਟ ਦੇ ਵਿੱਚ ਵੱਖ-ਵੱਖ ਲੋਕਾਂ ਨੇ ਪਾਈਆਂ ਸੀ, ਪਾਰਟੀਆਂ ਨੇ ਪਾਈਆਂ ਸੀ, ਈਵੀਐਮ ਦੇ ਉੱਤੇ ਸ਼ੱਕ ਪ੍ਰਗਟ ਕਰਦਿਆਂ, ਉਹ ਸਾਰੀਆਂ ਸੁਪਰੀਮ ਕੋਰਟ ਨੇ ਰੱਦ ਕਰਤੀਆਂ ਸੀ। ਹੁਣ ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਜੇ ਮੰਨ ਲਓ ਕੋਈ ਸਵਾਲ ਖੜਾ ਕਰੇ ਕਿ ਈਵੀਐਮ ਦੇ ਵਿੱਚ ਗੜਬੜੀ ਆ, ਤਾਂ ਨੇਤਾਵਾਂ ਦੇ ਕੋਲੇ ਉੱਤਰ ਇਹ ਹੈਗਾ ਜੀ ਫਿਰ ਅੰਮ੍ਰਿਤਪਾਲ ਥੋੜੀ ਜਿੱਤਣਾ ਸੀਗਾ ਵੀ ਜੇ ਈਵੀਐਮ ਦੇ ਵਿੱਚ ਗੜਬੜੀ ਹੁੰਦੀ। ਉਹਨਾਂ ਦੇ ਕੋਲੇ ਹੁਣ ਤਰਕ ਹੈਗੇ ਆ ਜੀ।
ਅੰਮ੍ਰਿਤਪਾਲ ਸਿੰਘ ਦੀ ਗੱਲ ਕਰਦਿਆਂ ਹੋਇਆਂ ਇਹ ਦੋਨੋਂ ਉਮੀਦਵਾਰ ਸਰਬਜੀਤ ਸਿੰਘ ਖਾਲਸਾ ਤੇ ਅੰਮ੍ਰਿਤਪਾਲ ਸਿੰਘ ਦੇ ਜਿੱਤਣ ਕਰਕੇ ਤੁਹਾਨੂੰ ਲੱਗਦਾ ਕਿ ਹਵਾ ਬਦਲ ਜਾਣੀ ਹੈ ਪੰਜਾਬ 'ਚ?
ਦੇਖੋ, ਗੱਲ ਇਹ ਹੈ ਜੀ ਕਿ ਇੱਕਦਮ ਤਾਂ ਹਵਾ ਬਦਲੀ ਹੈ, ਪਰ ਬਾਕੀ ਹਵਾ ਕਿੰਨੀ ਕੁ ਚਿਰ ਬਦਲੀ ਰਹਿੰਦੀ ਆ, ਇਹ ਉਹਨਾਂ ਦੋਵਾਂ ਜਣਿਆਂ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਚੁੱਕੇ ਗਏ ਮੁੱਦਿਆਂ ਤੇ ਨਿਰਭਰ ਕਰਦੀ ਗੱਲ ਹੈ। ਇਉਂ ਤਾਂ ਹਵਾ 92 ਉਮੀਦਵਾਰ ਜਿਹੜੇ ਜਿੱਤੇ ਸੀਗੇ, ਜਿਹੜੇ ਆਮ ਆਦਮੀ ਪਾਰਟੀ ਦੇ ਵਿਧਾਇਕ ਬਣੇ, ਉਦੋਂ ਵੀ ਹਵਾ ਬਣੀ ਸੀ, ਲਹਿਰ ਬਣੀ ਸੀ, ਪਰ ਅੱਜ ਉਹ 92 ਵਿਧਾਇਕਾਂ ਵਾਲੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਸਿਰਫ 3 ਐਮਪੀ ਬਣੇ ਆ, ਮਤਲਬ ਲਹਿਰ ਖਿੰਡ ਗਈ ਆ। ਇੱਕ ਲਹਿਰ ਜ਼ਿਮਨੀ ਚੋਣ ਦੇ ਮੌਕੇ ਸੰਗਰੂਰ ਦੇ ਵਿੱਚ ਵੀ ਬਣੀ ਸੀ ਸਿਮਰਨਜੀਤ ਸਿੰਘ ਮਾਨ ਦੇ ਪੱਖ ਦੇ ਵਿੱਚ, ਅੱਜ ਉਹ ਲਹਿਰ ਵੀ ਨਹੀਂ ਨਜ਼ਰ ਆਈ। ਉਹੀ ਸਿਮਰਨਜੀਤ ਮਾਨ ਆ ਤੇ ਉਹੀ ਸੰਗਰੂਰ ਆ ਤੇ ਉਹੀ ਸਾਰਾ ਕੁਝ ਤਾਮਜਾਮ ਆ ਤੇ ਉਹੀ ਵੋਟਰ ਆ, ਅੱਜ ਉਹਨਾਂ ਨੂੰ ਨਹੀਂ ਨਕਾਰ ਦਿੱਤਾ ਲੋਕਾਂ ਨੇ। ਪਰ ਗੱਲ ਇਹ ਜੀ ਕਿ ਅੱਜ ਜਿਹੜੀ ਲਹਿਰ ਬਣੀ ਆ ਉਹ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਦੇ ਪੱਖ ਦੇ ਵਿੱਚ ਬਣੀ ਆ ਫਰੀਦਕੋਟ ਤੇ ਖਡੂਰ ਸਾਹਿਬ ਦੇ ਵਿੱਚ। ਲਹਿਰਾਂ ਪੰਜਾਬ ਦੇ ਵਿੱਚ ਬਣਦੀਆਂ ਰਹਿੰਦੀਆਂ, ਤਿੜਕਦੀਆਂ ਰਹਿੰਦੀਆਂ, ਫੇਰ ਬਣ ਜਾਂਦੀਆਂ, ਫਿਰ ਤਿੜਕ ਜਾਂਦੀਆਂ। ਪਰ ਜੇਕਰ ਲਹਿਰ ਨੂੰ ਸਥਾਪਿਤ ਕਰਨਾ ਹੋਵੇ, ਲਹਿਰ ਨੂੰ ਬਰਕਰਾਰ ਰੱਖਣਾ ਹੋਵੇ, ਤੇ ਫਿਰ ਭਾਈ ਕੰਮ ਕਰਕੇ ਦਿਖਾਉਣੇ ਪੈਂਦੇ ਆ। ਅੱਜ ਖੁਸ਼ੀ ਦਾ ਰੌਂ ਆ, ਅੱਜ ਖੁਸ਼ੀ ਦੇ ਵਿੱਚ ਲੋਕ ਭੰਗੜੇ ਵੀ ਪਾਉਂਦੇ ਆ, ਪਰ ਵਕਤ ਦੱਸੂਗਾ ਭਾਈ ਕਿ ਅੰਮ੍ਰਿਤਪਾਲ ਸਿੰਘ ਹੋਰੀ ਆਪਣੀ ਕਿਹੋ ਜਿਹੀ ਪਰਫਾਰਮੈਂਸ ਪੇਸ਼ ਕਰਦੇ ਆ, ਸਰਬਜੀਤ ਸਿੰਘ ਖਾਲਸਾ ਕਿਹੋ ਜਿਹੀ ਪਰਫਾਰਮੈਂਸ ਪੇਸ਼ ਕਰਦੇ ਆ। ਨਹੀਂ ਤਾਂ ਲਹਿਰ ਤਿੜਕ ਵੀ ਜਾਣੀ ਹੈ, ਤੇ ਜੇਕਰ ਉਹਨਾਂ ਨੇ ਸੋਹਣਾ ਕੰਮ ਪੇਸ਼ ਕਰਤਾ ਤੇ ਹੋ ਸਕਦਾ ਭਾਈ ਆਉਂਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਬੱਲੇ ਬੱਲੇ ਇਹਨਾਂ ਦੇ ਸਾਥੀਆਂ ਦੀ ਹੋਵੇ ਜੀ।
ਸੋ ਅਸੀਂ ਪਹਿਲਾਂ ਵੀ ਗੱਲ ਕਰਦੇ ਸੀ, ਤੁਹਾਨੂੰ ਵੀ ਇਸ ਤਰ੍ਹਾਂ ਹੀ ਪ੍ਰਤੀਤ ਹੁੰਦਾ ਕਿ ਜਿਹੜੇ ਪੰਜਾਬ ਦੇ ਸਿੱਖ ਵੋਟਰ ਨੇ ਉਹ ਵੱਖ-ਵੱਖ ਤਜਰਬੇ ਕਰ ਰਹੇ ਨੇ? ਪਹਿਲਾਂ ਮਾਨ ਸਾਹਿਬ ਨੂੰ ਭੇਜਿਆ, ਗੱਲ ਨਹੀਂ ਬਣੀ, ਉਹਨਾਂ ਨੇ ਰਿਜੈਕਟ ਕਰ ਦਿੱਤਾ। ਹੁਣ ਉਹਨਾਂ ਨੇ ਦੋ ਮੁੰਡੇ ਹੋਰ ਚੁਣ ਲਏ ਨੇ, ਇਹਨਾਂ ਨੂੰ ਭੇਜਣਗੇ। ਅਕਾਲੀ ਦਲ ਤੋਂ ਤਾਂ ਮੇਰਾ ਖਿਆਲ ਆ ਉਹ ਮੁਨਕਰ ਨੇ ਸਾਰੇ।
ਹਾਂ ਬਿਲਕੁਲ ਜੀ, ਦੇਖੋ ਅੱਜ ਅਕਾਲੀ ਦਲ ਦੀ 10 ਸੀਟਾਂ ਦੇ ਉੱਤੇ ਜ਼ਮਾਨਤ ਜ਼ਬਤ ਹੋਈ ਹੈ, 10 ਸੀਟਾਂ ਦੇ ਉੱਤੇ। ਉਹਨਾਂ ਦੀ ਝੋਲੀ ਦੇ ਵਿੱਚ ਸਿਰਫ ਇੱਕ ਸੀਟ ਪਈ ਹੈ ਸਿੰਘ ਸਾਹਿਬ, ਉਹ ਵੀ ਆਪਦੀ ਉਹ ਰਵਾਇਤੀ ਸੀਟ ਪਾਉਣ ਦੇ ਵਿੱਚ ਕਾਮਯਾਬ ਹੋਏ ਆ ਬਠਿੰਡੇ ਵਾਲੀ। ਬਾਕੀ 10 ਸੀਟਾਂ ਦੇ ਉੱਤੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਣਾ ਤੇ ਬੀਜੇਪੀ ਦੇ ਨਾਲੋਂ ਵੀ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਵੋਟ ਬੈਂਕ ਘਟ ਜਾਣਾ, ਵੋਟ ਪਰਸੈਂਟੇਜ ਘਟ ਜਾਣਾ। ਇਹਦਾ ਮਤਲਬ ਇਹ ਆ ਕਿ ਅਕਾਲੀ ਦਲ ਦੇ ਮੂਹਰੇ ਚੁਣੌਤੀਆਂ ਦਾ ਪਹਾੜ ਆ ਵੀ ਖੇਤਰੀ ਪਾਰਟੀ ਪਰੇ ਹੋ ਗਈ। ਦੂਜੀ ਗੱਲ ਇਹ ਆ ਵੀ ਪੰਜਾਬ ਦੇ ਵਿੱਚ ਗੁੱਸੇ ਦੀ ਲਹਿਰ ਆ। ਇੱਕ ਤਾਂ ਮੁੰਡਿਆਂ ਦੇ ਉੱਤੇ ਪਰਚੇ ਹੋਣ ਕਰਕੇ, NSA ਲਾਉਣ ਦੇ ਕਰਕੇ, ਬਾਕੀ ਗੱਲਾਂ ਬਾਤਾਂ ਜਿਹੜੀਆਂ ਹੋਈਆਂ ਉਹਨਾਂ ਦੇ ਕਰਕੇ। ਸੋ ਇਸ ਕਰਕੇ ਪੰਜਾਬੀਆਂ ਨੇ ਇੱਕ ਨਵਾਂ ਤਜਰਬਾ ਕੀਤਾ। ਪੰਜਾਬ ਦੇ ਲੋਕਾਂ ਨੇ ਤਜਰਬਾ ਕਰਦੇ ਹੀ ਆਮ ਆਦਮੀ ਪਾਰਟੀ ਮੂਹਰੇ ਲਿਆਂਦੀ, ਪੰਜਾਬ ਦੇ ਲੋਕਾਂ ਨੇ ਤਜਰਬਾ ਕਰਦੇ ਹੀ ਸਿਮਰਨਜੀਤ ਸਿੰਘ ਮਾਨ ਨੂੰ ਜਿਤਾਇਆ, ਪੰਜਾਬ ਦੇ ਲੋਕਾਂ ਨੇ ਤਜਰਬਾ ਕਰਦੇ ਹੀ ਅੱਜ ਫੇਰ ਪਹਿਲੇ ਤਜਰਬੇ ਤੋਂ ਉਕਤਾਏ ਹੋਏ ਲੋਕਾਂ ਨੇ ਅੱਜ ਇੱਕ ਨਵਾਂ ਤਜਰਬਾ ਕਰ ਲਿਆ। ਸੋ ਪੰਜਾਬ ਦੇ ਵਿੱਚ ਤਜਰਬੇ ਹੁੰਦੇ ਰਹੇ ਆ, ਪੰਜਾਬ ਦੇ ਵਿੱਚ ਤਜਰਬੇ ਹੁੰਦੇ ਰਹਿਣੇ ਆ, ਪਰ ਜਿਨ੍ਹਾਂ ਦੇ ਕਰਕੇ ਤਜਰਬਾ ਹੋਇਆ ਉਹ ਤਜਰਬੇਕਾਰ ਹੋ ਕੇ ਕੀ ਕਰਦੇ ਆ, ਇਹ ਉਹਨਾਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਪਰ ਇਹ ਗੱਲ ਬਿਲਕੁਲ ਸੱਚੀ ਆ, ਪੰਜਾਬ ਦੇ ਵਿੱਚ ਜੇ ਅੱਜ ਆਮ ਆਦਮੀ ਪਾਰਟੀ 3 ਸੀਟਾਂ ਦੇ ਉੱਤੇ ਸੀਮਿਤ ਹੋ ਕੇ ਰਹਿ ਗਈ ਆ, ਕਿਉਂਕਿ ਇਹ ਗੱਲ ਕਹੀ ਜਾਂਦੀ ਸੀ ਕਿ 13-0 ਕਰ ਦਿਆਂਗੇ ਅਸੀਂ, ਪਰ 13 ਦੇ ਮੂਹਰੋਂ ਏਕਾ ਲੈ ਗਿਆ, ਇਕੱਲਾ ਤੀਆ ਰਹਿ ਗਿਆ। ਇਹਦੇ ਪਿੱਛੇ ਕਾਰਨ ਇਹ ਆ, ਹੁਣ ਤੁਸੀਂ ਦੇਖੋ ਇੱਧਰ ਬਠਿੰਡਾ ਜਿਹੜਾ ਖੇਤਰ ਆ, ਉਹਦੇ ਵਿੱਚ ਜਿੰਨੇ ਵਿਧਾਨ ਸਭਾ ਖੇਤਰ ਆ, ਬਹੁਤਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਵੋਟ ਘਟ ਗਈ ਆ। ਜਲੰਧਰ ਦੇ ਵਿੱਚ 9 ਵਿਧਾਨ ਸਭਾ ਹਲਕੇ ਆ, ਹਰ ਥਾਂ ਦੇ ਉੱਤੇ ਆਮ ਆਦਮੀ ਪਾਰਟੀ ਦੀ ਵੋਟ ਘਟੀ ਆ। ਪਰ ਮਤਲਬ ਕਹਿਣ ਦਾ ਇਹ ਜੀ ਕਿ ਜਿਹੜੇ ਵਿਧਾਇਕ ਨੇ, ਜਿਹੜੇ ਮੰਤਰੀ ਨੇ, ਉਹਨਾਂ ਨੂੰ ਫ੍ਰੀ ਹੈਂਡ ਕੰਮ ਕਰਨ ਦਾ ਮੌਕਾ ਨਹੀਂ ਮਿਲਿਆ। ਨੌਜਵਾਨਾਂ ਦੇ ਵਿੱਚ ਗੁੱਸਾ ਹੈਗਾ। ਤੀਜੀ ਗੱਲ ਇਹ ਹੈ ਜੀ ਕਿ ਆਮ ਆਦਮੀ ਪਾਰਟੀ ਨੂੰ ਹੁਣ ਕੰਮ ਪ੍ਰੈਕਟੀਕਲ ਤੌਰ ਤੇ ਕਰਕੇ ਦਿਖਾਉਣੇ ਪੈਣਗੇ। ਉਹ ਗੱਲਾਂ ਬਾਤਾਂ ਛਾ ਗਏ ਆ ਗਏ, ਆਹ ਗੱਲ ਕਹਿਤੀ, ਉਹ ਗੱਲ ਕਹਿਤੀ, ਇਹਦੇ ਨਾਲੋਂ ਹੁਣ ਪ੍ਰੈਕਟੀਕਲ ਤੌਰ ਦੇ ਉੱਤੇ ਕੰਮ ਕਰਕੇ ਦਿਖਾਉਣਾ ਪਊਗਾ। ਇਹ ਜਿਹੜੀਆਂ 3 ਸੀਟਾਂ ਮਿਲੀਆਂ ਨਾ, ਇਸ ਆਉਂਦੇ ਸਮੇਂ ਦੇ ਵਿੱਚ ਇੱਕ ਸਿੱਖਿਆ ਵੀ ਭਾਈ ਹੁਣ ਲੋਕ ਸਿਰਫ ਕੰਮ ਚਾਹੁੰਦੇ ਆ, ਜਿਹੜੀਆਂ ਗੱਲਾਂ ਕੀਤੀਆਂ ਪ੍ਰੈਕਟੀਕਲ ਤੌਰ ਉੱਤੇ ਕਰਕੇ ਦਿਖਾਈਆਂ ਜਾਣ, ਨਹੀਂ ਤਾਂ ਪੰਜਾਬ ਦੇ ਲੋਕ ਇੱਕ ਨਵਾਂ ਤਜਰਬਾ ਕਰਨ ਦੇ ਰਾਹ ਦੇ ਉੱਤੇ ਫਿਰ ਤੁਰ ਪੈਣਗੇ ਜੀ।
ਅੱਛਾ, ਜਿਹੜਾ ਤੁਸੀਂ ਜ਼ਿਕਰ ਕੀਤਾ ਅਯੋਧਿਆ ਦਾ, ਅਯੋਧਿਆ ਹੀ ਨਹੀਂ ਸਗੋਂ ਹਮੀਰਪੁਰ ਖੀਰੀ ਤੇ ਹੋਰ ਅਮੇਠੀ ਵਗੈਰਾ ਦੇ ਵਿੱਚ ਵੀ ਉਹੀ ਹਸ਼ਰ ਹੋਇਆ।
ਬਿਲਕੁਲ ਜੀ, ਦੇਖੋ ਕਾਂਗਰਸ ਦੇ ਕਿਸ਼ੋਰੀ ਲਾਲ ਸ਼ਰਮਾ, ਇਹਨਾਂ ਨੇ ਸਿਮਰਤੀ ਇਰਾਨੀ ਨੂੰ ਅੱਜ ਹਰਾਇਆ, ਤੇ ਪਿਛਲੀ ਵਾਰ ਰਾਹੁਲ ਗਾਂਧੀ ਜਿਹੜੇ ਉਹ ਸਿਮਰਤੀ ਇਰਾਨੀ ਕੋਲੋਂ ਹਾਰ ਗਏ ਸੀਗੇ। ਰਾਹੁਲ ਗਾਂਧੀ ਹਾਰ ਗਏ ਸੀ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਇਹ ਕਿਸ਼ੋਰੀ ਲਾਲ ਸ਼ਰਮਾ ਇੱਕ ਤਰੀਕੇ ਦੇ ਨਾਲ, ਤੇ ਅੱਜ ਉਹ ਜਿੱਤ ਗਏ ਆ। ਤੇ ਕਿਸ਼ੋਰੀ ਲਾਲ ਸ਼ਰਮਾ ਨੇ ਪਹਿਲੀ ਵਾਰ ਚੋਣ ਲੜੀ ਆ ਤੇ ਉਹ ਜਿੱਤ ਗਏ ਆ। ਮਤਲਬ ਇਹ ਆ ਕਿ ਅੱਜ ਬਹੁਤ ਸਾਰੇ ਧੋਬੀ ਪਟਕੇ ਲੱਗੇ ਆ। ਤੇ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਅੱਜ ਲਖੀਮਪੁਰ ਖੀਰੀ ਵਾਲਾ ਟੈਣੀ ਵੀ ਹਾਰ ਗਿਆ। ਉਹਦੇ ਨਾਲ ਆਪਾਂ ਜਾਣਦੇ ਵੀ ਵਿਵਾਦ ਕਿਸੇ ਜੁੜੇ ਆ। ਉਹ ਜਿਹੜੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਦੇ ਉੱਤੇ ਆਪਣੀ ਗੱਡੀ ਚੜਾਤੀ ਸੀਗੀ, ਉਹਦੇ ਵਿੱਚ ਕਈ ਕਿਸਾਨਾਂ ਦੀ ਮੌਤ ਹੋਈ ਸੀ। ਸੋ ਲੋਕਾਂ ਨੇ ਆਪਦਾ ਗੁੱਸਾ ਉੱਥੇ ਵੀ ਜ਼ਾਹਰ ਕੀਤਾ। ਸੋ ਅੱਜ ਭਾਰਤ ਦੇ 5 ਕੇਂਦਰੀ ਮੰਤਰੀ ਹਾਰੇ ਆ, 5 ਕੇਂਦਰੀ ਮੰਤਰੀ ਭਾਰਤ ਦੇ ਹਾਰੇ ਆ ਤੇ 4 ਪੰਜਾਬ ਦੇ ਵਿੱਚ ਮੰਤਰੀ ਹਾਰੇ ਆ। ਸੋ ਇਹ ਇੱਕ ਨਵੀਂ ਗੱਲ ਹੈਗੀ ਆ ਵੀ ਭਾਈ ਭਾਰਤ ਦੇ ਲੋਕ ਤੇ ਪੰਜਾਬ ਦੇ ਲੋਕ ਜੇਕਰ ਚਾਹਣ ਤਾਂ ਕੋਈ ਵੀ ਧੋਬੀ ਪਟਕਾ ਲਾ ਸਕਦੇ ਆ।
ਅੱਛਾ, ਬਹੁਤ ਸਾਰੇ ਲੋਕ ਇਹ ਸਵਾਲ ਪੁੱਛ ਰਹੇ ਆ ਕਿ ਜਿਹੜੇ ਮੰਤਰੀ ਹਾਰੇ ਆ ਪੰਜਾਬ ਦੇ ਆਮ ਆਦਮੀ ਪਾਰਟੀ ਦੇ, ਜਿਵੇਂ ਖੁੱਡੀਆਂ ਸਾਹਿਬ ਸੀ, ਇਹ ਵਾਪਸ ਹੁਣ ਫਿਰ ਮੰਤਰੀ ਬਣ ਜਾਣਗੇ?
ਦੇਖੋ ਜੀ, ਉਹ ਮੰਤਰੀ ਤਾਂ ਹੈਗੇ ਹੀ ਆ ਥਿੰਦ ਸਾਹਿਬ। ਗੱਲ ਇਹ ਜੀ ਕਿ ਉਹ ਮੰਤਰੀ ਤਾਂ ਹਾਲੇ ਇਹ ਨਹੀਂ ਕਿ ਉਹ ਸਾਬਕਾ ਹੈਗੇ ਆ, ਖੁੱਡੀਆਂ ਸਾਹਿਬ ਵੀ ਮੰਤਰੀ ਆ, ਬਾਕੀ ਵੀ ਮੰਤਰੀ ਉਵੇਂ ਦੇ ਉਵੇਂ ਹੈਗੇ ਆ, ਕੁਲਦੀਪ ਸਿੰਘ ਧਾਲੀਵਾਲ ਵੀ ਮੰਤਰੀ ਆ, ਬਾਕੀ ਜਿਹੜੇ ਜਿਹੜੇ ਹੋਰ ਮੈਦਾਨ ਦੇ ਵਿੱਚ ਡਾਕਟਰ ਬਲਬੀਰ ਸਿੰਘ ਉਹ ਵੀ ਮੰਤਰੀ ਹੈਗੇ ਆ। ਸੋ ਉਹਨਾਂ ਮੇਰੇ ਖਿਆਲ ਮੰਤਰੀਆਂ ਦੇ ਇਹ ਆਉਂਦੇ ਸਮੇਂ ਦੇ ਵਿੱਚ ਤੈਅ ਹੋਊਗਾ ਵੀ ਭਾਈ ਆਪਾਂ ਕੀ ਕਰਨਾ ਕੀ ਨਹੀਂ। ਪਰ ਇੱਕ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਥਿੰਦ ਸਾਹਿਬ, ਜਿਹੜੇ ਸਾਡੇ red FM ਦੇ ਪਰਿਵਾਰਕ ਮੈਂਬਰ ਆ Vancouver ਦੇ ਵਿੱਚ, ਤੇ ਉਹ ਸਾਰੇ ਜਾਣਦੇ ਆ ਕਿ ਗੁਰਮੀਤ ਸਿੰਘ ਖੁੱਡੀਆਂ ਬਹੁਤ ਇਮਾਨਦਾਰ ਤੇ ਨੇਕ ਬੰਦੇ ਆ। ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਵਿਵਾਦ ਨਹੀਂ ਜੁੜਿਆ। ਸਰਦਾਰ ਜਗਦੇਵ ਸਿੰਘ ਖੁੱਡੀਆਂ ਦੇ ਸੁਪੁੱਤਰ ਹੈ, ਪੰਜਾਬ ਦੇ ਖੇਤੀਬਾੜੀ ਮੰਤਰੀ ਹੈ। ਮੈਂ ਬਠਿੰਡੇ ਦੇ ਵਿੱਚ ਜਾ ਕੇ 3-4 ਵਾਰ ਕਵਰੇਜ ਕਰਨ ਦੇ ਲਈ ਗਿਆ ਉੱਥੇ। ਲੋਕਾਂ ਦੇ ਵੱਡੇ ਹਿੱਸੇ ਨੇ ਗੱਲ ਕਹੀ ਕਿ ਆਮ ਆਦਮੀ ਪਾਰਟੀ ਨੂੰ ਛੱਡੋ ਯਾਰ, ਆਮ ਆਦਮੀ ਪਾਰਟੀ ਇੱਕ ਪਾਸੇ ਤੇ ਖੁੱਡੀਆਂ ਸਾਹਿਬ ਇੱਕ ਪਾਸੇ। ਉਹ ਕਹਿੰਦੇ ਆਮ ਆਦਮੀ ਪਾਰਟੀ ਨਾਲ ਤਾਂ ਕਈ ਵਿਵਾਦ ਜੁੜੇ, ਪਰ ਯਾਰ ਅਸੀਂ ਖੁੱਡੀਆਂ ਦੇ ਨਾਲ ਆ। ਜਿੱਤ ਹਾਰ ਬਣੀ ਆਈ ਆ, ਪਰ ਖੁੱਡੀਆਂ ਸਾਹਿਬ ਮੇਰਾ ਤਾਂ ਖਿਆਲ ਆ ਕਿ ਮੰਤਰੀ ਅਹੁਦੇ ਦੇ ਉੱਤੇ ਬਣੇ ਰਹਿਣਗੇ। ਬਾਕੀ ਮੈਨੂੰ ਲੱਗਦਾ ਵੀ ਹੁਣ ਜਦੋਂ ਜ਼ਿਮਨੀ ਚੋਣਾਂ ਹੋਣੀਆਂ ਪੰਜਾਬ ਦੇ ਵਿੱਚ, 4-5 ਸੀਟਾਂ ਖਾਲੀ ਹੋ ਗਈਆਂ, ਸ਼ੀਤਲ ਅੰਗੁਰਾਲ ਵਾਲੀ ਸੀਟ ਖਾਲੀ ਹੋ ਗਈ ਹੈ, ਮੀਤ ਹੇਅਰ ਵਾਲੀ ਹੋ ਗਈ ਹੈ, ਰਾਜਕੁਮਾਰ ਚੱਬੇਵਾਲ ਹੋਰਾਂ ਵਾਲੀ ਹੋ ਗਈ ਹੈ, ਇਧਰ ਰਾਜਾ ਵੜਿੰਗ ਵਾਲੀ ਹੋ ਗਈ ਹੈ, ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਵਾਲੀ ਹੋ ਗਈ ਹੈ। ਸੋ ਇਹ ਹੁਣ ਜ਼ਿਮਨੀ ਚੋਣਾਂ ਹੋਣਗੀਆਂ, ਉਦੋਂ ਤੱਕ ਜੇਕਰ ਮੰਤਰੀ ਮੰਡਲ ਦੇ ਵਿੱਚ ਕੋਈ ਬਦਲਾਅ ਹੋਇਆ ਤਾਂ ਮੇਰਾ ਖਿਆਲ ਆ ਵੀ ਕਿਸੇ ਦਾ ਪੋਰਟਫੋਲੀਓ ਭਾਵੇਂ ਬਦਲ ਜੇ, ਪਰ ਮੈਨੂੰ ਲੱਗਦਾ ਨਹੀਂ ਕਿ ਖੁੱਡੀਆਂ ਸਾਹਿਬ ਵਰਗਾ ਬੰਦਾ ਜਿਹੜਾ ਉਹ ਮੰਤਰੀ ਮੰਡਲ ਦੇ ਵਿੱਚੋਂ ਬਾਹਰ ਜਾ ਸਕਦਾ ਹੈ।
ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬੜੀ ਹੰਬਲ ਗੱਲ ਕੀਤੀ ਆ, ਉਹ ਕਹਿੰਦੇ ਵੀ ਅਸੀਂ ਆਪਣੀ ਹਾਰ ਦੇ ਕਾਰਨ ਟਟੋਲਾਂਗੇ।
ਬਿਲਕੁਲ ਵਧੀਆ ਗੱਲ ਹੈ ਜੀ, ਹਾਰ ਦੇ ਕਾਰਨ ਲੱਭਣੇ ਚਾਹੀਦੇ ਆ। ਇਹ ਹਾਰ ਦੇ ਕਾਰਨ ਜੇਕਰ ਆਪਾਂ ਨਾ ਲੱਭਾਂਗੇ ਤਾਂ ਹੋਰ ਲੱਭਣੇ ਕਿਹਨੇ ਆ? ਅੱਜ ਬੀਜੇਪੀ ਨੇ ਤਾਂ ਇਹ ਵੀ ਗੱਲ ਕਹਿਤੀ, ਕਹਿੰਦੇ ਜੀ ਦੇਖੋ ਇਹਨਾਂ ਦਾ ਤਾਂ ਸਾਡੇ ਨਾਲੋਂ ਵੀ ਵਾਜਾ ਵੱਜ ਗਿਆ, ਇਹਨਾਂ ਦੇ ਤਾਂ ਪੱਲੇ ਕੁਝ ਨਹੀਂ ਗਾ ਹੁਣ, ਇਹਨਾਂ ਦੀ ਵੋਟ ਫੀਸਦੀ ਕਿੰਨੀ ਘਟ ਗਈ ਆ, ਇਹਨਾਂ ਦੇ ਪਿੜ ਪੱਲੇ ਕੁਝ ਨਹੀਂ ਗਾ ਹੁਣ। ਗੱਲ ਇਹ ਆ ਕਿ ਇਸ ਵੇਲੇ ਸਾਬਤ ਕਰਨਾ ਪਊਗਾ ਅਕਾਲੀ ਦਲ ਨੂੰ। ਅਕਾਲੀ ਦਲ ਦੇ ਨਾਲ ਢੇਰ ਵਿਵਾਦ ਜੁੜੇ ਆ। ਹਾਂ, ਇੱਕ ਸੀਟ ਬਚਾਉਣ ਦੇ ਵਿੱਚ ਕਾਮਯਾਬ ਹੋਏ ਆ, ਉਹ ਵੀ ਬਹੁਤ ਜ਼ਬਰਦਸਤ ਜੰਗ ਦੇ ਵਿੱਚ ਹੋਏ ਆ। ਉਹ ਉਹਨਾਂ ਦੇ ਲਈ ਚਲੋ ਚੰਗੀ ਗੱਲ ਆ, ਉਹਨਾਂ ਨੇ ਆਪਦਾ ਘਰ ਬਚਾਇਆ, ਇੱਕ ਤਰੀਕੇ ਨਾਲ ਇੱਕ ਸੀਟ ਬਚਾ ਲਈ ਆ। ਪਰ
ਨਹੀਂ, ਉਹ ਤਾਂ ਮੇਰਾ ਖਿਆਲ ਹੈ ਟਹਿਣਾ ਸਾਹਿਬ ਉਹ ਡਿਜ਼ਰਵ ਵੀ ਕਰਦੇ ਸੀ। ਕਾਰਨ ਉਹਦਾ ਇਹ ਆ ਕਿ ਜਿੰਨਾ ਕੰਮ ਬਠਿੰਡੇ 'ਚ ਉਹਨਾਂ ਨੇ ਕੀਤਾ, ਮੇਰਾ ਖਿਆਲ ਆ ਵੀ ਜਿੰਨੇ ਸਾਲ ਉਹਨਾਂ ਦੀ ਸਰਕਾਰ ਰਹੀ ਆ, ਜੋ ਕਿਧਰੋਂ ਵੀ ਕੋਈ ਚੀਜ਼ ਮਿਲੀ ਆ ਲਿਆ ਕੇ ਬਠਿੰਡੇ ਸਿੱਟਤੀ ਉਹਨਾਂ ਨੇ। ਬਠਿੰਡਾ ਤਾਂ ਹੁਣ ਉਹਨਾਂ ਨੇ ਚੰਡੀਗੜ੍ਹ ਵਰਗਾ ਬਣਾਤਾ ਜੀ, ਫਿਰ ਤਾਂ ਉਹਨਾਂ ਨੇ ਜਿੱਤਣਾ ਹੀ ਚਾਹੀਦਾ ਸੀ।
ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਥਿੰਦ ਸਾਹਿਬ ਜਦੋਂ 5 ਬੰਦਿਆਂ ਦੀ ਬੜੀ ਜ਼ਬਰਦਸਤ ਜੰਗ ਚੱਲਦੀ ਹੋਵੇ, ਜਿਹਦੇ ਵਿੱਚ ਸਾਰੀਆਂ ਸਿਆਸੀ ਧਿਰਾਂ ਦੀ ਇੱਜ਼ਤ ਵਕਾਰ ਦਾਅ ਦੇ ਉੱਤੇ ਲੱਗਾ ਹੋਵੇ, ਜਦੋਂ ਸੱਤਾਧਾਰੀ ਧਿਰ ਦਾ ਵੀ ਪੂਰਾ ਜ਼ੋਰ ਲੱਗਾ ਹੋਵੇ ਤੇ ਕਾਂਗਰਸ ਤੇ ਬੀਜੇਪੀ ਤੇ ਉੱਥੇ ਸਿਮਰਨਜੀਤ ਸਿੰਘ ਮਾਨ ਦੀ ਪਾਰਟੀ ਦੇ ਲੱਖਾ ਸਿੰਘ ਸਿਧਾਣਾ ਉਹ ਵੀ ਮੈਦਾਨ ਦੇ ਵਿੱਚ ਹੋਣ, ਉਸ ਵੇਲੇ ਸੀਟ ਜਦੋਂ ਇਉਂ ਲੱਗਦੀ ਹੋਵੇ ਕਿ ਇਹ ਨਿਕਲ ਜਾਣੀ ਹੈ ਇਹਨਾਂ ਦੇ ਹੱਥ ਦੇ ਵਿੱਚੋਂ, ਨਿਕਲ ਗਈ, ਨਿਕਲ ਗਈ, ਨਿਕਲ ਗਈ। ਤੇ ਅੱਜ ਇਹ ਵੀ ਗੱਲ ਸੱਚੀ ਹੈ ਵੀ ਜਦੋਂ ਪੋਸਟਲ ਬੈਲਟ ਦੀ ਗਿਣਤੀ ਸ਼ੁਰੂ ਹੋਈ ਹੈ ਤਾਂ ਗੁਰਮੀਤ ਸਿੰਘ ਖੁੱਡੀਆਂ 1 ਘੰਟੇ ਤੱਕ ਅੱਗੇ ਵੀ ਰਹੇ ਆ। ਇਹ ਅੱਗੇ ਸੀ, ਹਰਸਿਮਰਤ ਕੌਰ ਬਾਦਲ ਪਿੱਛੇ ਸੀ, ਪਰ ਉਹ ਘੰਟੇ ਕੁ ਬਾਅਦ ਇਹ ਪਾਸਾ ਪਲਟਿਆ, ਫਿਰ ਹਰਸਿਮਰਤ ਕੌਰ ਬਾਦਲ ਅੱਗੇ ਹੋਏ ਆ।
ਅੱਛਾ,
ਪਹਿਲਾਂ ਇਉਂ ਹੀ ਪ੍ਰਤੀਤ ਹੁੰਦਾ ਸੀ ਵੀ ਖੁੱਡੀਆਂ ਸਾਹਿਬ ਸੀਟ ਲੈ ਗਏ ਆ ਜੀ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਅੱਜ ਗਰਮੀ ਸੀਗੀ ਜੀ। ਵੈਸੇ ਲੰਘੀ ਰਾਤ ਪੂਰੇ ਪੰਜਾਬ ਦੇ ਵਿੱਚ ਹਨੇਰੀ ਕਾਫੀ ਚੱਲੀ ਆ, ਮਾੜੀ ਮੋਟੀ ਕਿਣਮਣ ਜਿਹੀ ਵੀ ਹੋਈ ਆ। ਅੱਜ ਪੰਜਾਬ ਦੇ ਵਿੱਚ ਦਿਨ ਦੇ ਵੇਲੇ 45 45.5 ਡਿਗਰੀ ਟੈਂਪਰੇਚਰ ਸੀ ਤੇ ਮੌਸਮ ਵਿਭਾਗ ਨੇ ਕਿਹਾ ਜੀ ਕਿ ਆਉਂਦੇ 72 ਘੰਟੇ ਦੇ ਵਿੱਚ ਮੌਸਮ ਗਰਮ ਤੇ ਖੁਸ਼ਕ ਰਹਿਣਾ ਜੀ।
ਟਹਿਣਾ ਜੀ, ਮੈਂ ਉਹ ਚੰਨੀ ਦੀ ਗੱਲ ਕਰਨੀ ਭੁੱਲ ਗਿਆ।
ਬਿਲਕੁਲ ਜੀ, ਦੇਖੋ ਚੰਨੀ ਹੋਰੀਂ ਜਿੱਤ ਗਏ ਆ ਜੀ। ਚੰਨੀ ਹੋਰਾਂ ਦੇ ਨਾਲ ਵਿਵਾਦ ਇਹ ਜੁੜਦਾ ਸੀ ਕਿ ਉਹ ਚਮਕੌਰ ਸਾਹਿਬ ਤੋਂ ਜਲੰਧਰ ਆ ਗਏ ਆ, ਪਰ ਚਰਨਜੀਤ ਸਿੰਘ ਚੰਨੀ ਹੋਰੀਂ ਪੰਜਾਬ ਦੇ ਤੇ ਇੱਕੋ ਪਾਰਟੀ ਦੇ, ਤੇ ਬਾਕੀ ਜਿਹੜੇ ਤਿੰਨ ਮੁਕਾਬਲੇ ਦੇ ਵਿੱਚ ਸੀਗੇ ਉਹ ਤਿੰਨੇ ਦਲ ਬਦਲੂ। ਤੁਸੀਂ ਦੇਖੋ ਪਵਨ ਕੁਮਾਰ ਟੀਨੂ ਆ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਆਪ ਚ ਆ ਗਏ, ਤੇ ਜਿਹੜੇ ਸੁਸ਼ੀਲ ਕੁਮਾਰ ਰਿੰਕੂ ਆਪ ਨੂੰ ਛੱਡ ਕੇ ਬੀਜੇਪੀ ਚਲੇ ਗਏ, ਤੇ ਮਹਿੰਦਰ ਸਿੰਘ ਕੇਪੀ ਕਾਂਗਰਸ ਨੂੰ ਛੱਡ ਕੇ ਅਕਾਲੀ ਦਲ ਚ ਆ ਗਏ। ਮਤਲਬ ਇਹ ਆ ਕਿ ਦਲ ਬਦਲੂਆਂ ਨੂੰ ਲੋਕਾਂ ਨੇ ਪਰੇ ਕਰਤਾ ਜੀ ਧੱਕ ਕੇ।
ਤੇ ਹੰਸਰਾਜ ਹੰਸ ਨਾਲ ਬਹੁਤ ਬੁਰੀ ਹੋਈ ਹੈ।
ਹਾਂ, ਇਹ ਗੱਲ ਸੱਚੀ ਹੈ ਜੀ, ਹੰਸਰਾਜ ਹੰਸ ਹੋਰਾਂ ਨਾਲ ਮਾੜੀ ਹੋਈ ਹੈ, ਉਹ ਪੰਜਵੇਂ ਨੰਬਰ ਦੇ ਉੱਤੇ ਹੈ ਜੀ।
ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਕੋਲੇ ਐਬਸੋਲੂਟ ਮੈਜੋਰਿਟੀ ਵੀ ਹੈ ਨਹੀਂ, ਜਿਹੜੇ ਕਹਿੰਦੇ ਅਸੀਂ ਤੈਨੂੰ ਅਕੋਮੋਡੇਟ ਕਰ ਲਾਂਗੇ ਜੇ ਤੂੰ ਹਾਰ ਵੀ ਗਿਆ।
ਦੇਖੋ ਜੇ ਤਾਂ ਉਹਨਾਂ ਦੇ ਹੁਣ ਹਾਈ ਕਮਾਨ ਦੇ ਕਿੰਨੇ ਕੁ ਉਹ ਭਰੋਸੇ ਦੇ ਵਿੱਚ ਹੈ, ਹਾਈ ਕਮਾਨ ਦੇ ਕਿੰਨੇ ਕੁ ਉਹ ਨਿਗਾਹ ਦੇ ਵਿੱਚ ਹੈ, ਗੁੱਡ ਬੁੱਕ ਦੇ ਵਿੱਚ ਹੈ, ਇਹ ਉਹਦੇ ਉੱਤੇ ਨਿਰਭਰ ਕਰਦੀ ਗੱਲ ਹੈ। ਨਹੀਂ ਤਾਂ ਬੀਜੇਪੀ ਦੇ ਕੋਲੇ ਬਹੁਤ ਸਾਰੀਆਂ ਚੇਅਰਮੈਨੀਆਂ ਹੁੰਦੀਆਂ, ਜਿਹੜੀ ਵੀ ਕੇਂਦਰ ਦੇ ਵਿੱਚ ਜਿਹੜੀ ਪਾਰਟੀ ਹੋਵੇ ਉਹ ਜੇਕਰ ਉਹਨਾਂ ਨੇ ਐਡਜਸਟ ਹੀ ਕਰਨਾ ਹੋਵੇ ਕਿਸੇ ਬੰਦੇ ਨੂੰ, ਕੋਈ ਅਨੁਸੂਚਿਤ ਜਾਤੀ ਕਮਿਸ਼ਨ ਦਾ ਚੇਅਰਮੈਨ ਬਣਾ ਦਿੰਦੇ ਆ, ਕਿਸੇ ਨੂੰ ਕਿਤੇ ਹੋਰ ਐਡਜਸਟ ਕਰ ਦਿੰਦੇ, ਬਾਕੀ ਵਕਤ ਦੱਸੂਗਾ। ਉਹਦਾ ਹੰਸਰਾਜ ਹੰਸ ਹੋਰਾਂ ਨੇ ਕਈ ਇੰਟਰਵਿਊਜ਼ ਦੇ ਵਿੱਚ ਕਿਹਾ ਵੀ ਜਿਨ੍ਹਾਂ ਨੇ ਮੈਨੂੰ ਇੱਥੇ ਖੜਾ ਕੀਤਾ ਉਹ ਮੇਰੇ ਬਾਰੇ ਭਵਿੱਖ 'ਚ ਵੀ ਸੋਚਣਗੇ ਜੀ।
ਤੇ ਚੰਡੀਗੜ੍ਹ ਦੇ ਵਿੱਚ ਵੀ ਮਨੀਸ਼ ਤਿਵਾੜੀ ਕਾਂਗਰਸੀ ਨੇ, ਉਹ ਜਿੱਤੇ ਨੇ।
ਹਾਂ ਬਿਲਕੁਲ ਜੀ, ਸੰਜੇ ਟੰਡਨ ਉੱਥੇ ਹਾਰ ਗਏ ਆ ਤੇ ਮਨੀਸ਼ ਤਿਵਾੜੀ ਉੱਥੇ ਜਿੱਤੇ ਆ। ਉੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਸਾਂਝੇ ਤੌਰ ਤੇ ਮਿਲ ਕੇ ਚੋਣ ਲੜੀ ਹੈ ਜੀ।
ਦਿੱਲੀ ਦੀਆਂ ਸੀਟਾਂ ਬਾਰੇ ਕੁਝ ਪਤਾ ਲੱਗਾ?
ਸੱਤੇ ਹਾਰ ਗਏ ਜੀ, ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਕਿਤੇ ਪੇਸ਼ ਨਹੀਂ ਚੱਲੀ। ਤੇ ਮੈਨੂੰ ਨਿੱਜੀ ਤੌਰ ਤੇ ਲੱਗਦਾ ਵੀ ਕਨ੍ਹਈਆ ਕੁਮਾਰ ਬੰਦਾ ਬੁਲਾਰਾ ਜ਼ਬਰਦਸਤ ਆ, ਤੇ ਮੈਨੂੰ ਲੱਗਦਾ ਸੀ ਵੀ ਉਹ ਜਿੱਤੂਗਾ, ਜਿੱਤ ਜਾ ਸਕਦਾ, ਪਰ ਉਹ ਵੀ ਹਾਰ ਗਿਆ। ਸੱਤੇ ਸੀਟਾਂ ਦੇ ਉੱਤੇ ਬੀਜੇਪੀ ਨੇ 2019 ਦੇ ਮੁਕਾਬਲਤਨ ਐਤਕੀ ਬੰਦੇ ਬਦਲ ਕੇ ਖੜੇ ਕੀਤੇ ਸੀ, ਸੱਤੇ ਸੀਟਾਂ ਦੇ ਉੱਤੇ ਉਹਨਾਂ ਦੀ ਜਿੱਤ ਹੋਈ ਹੈ ਜੀ। ਤੇ ਜਿਹੜੀਆਂ ਹਿਮਾਚਲ ਪ੍ਰਦੇਸ਼ ਦੇ ਵਿੱਚ 4 ਲੋਕ ਸਭਾ ਦੀਆਂ ਸੀਟਾਂ, ਚਾਰਾਂ ਦੇ ਉੱਤੇ ਬੀਜੇਪੀ ਜਿੱਤੀ ਹੈ ਜੀ। ਕੰਗਣਾ ਰਣੌਤ ਵੀ ਮੰਡੀ ਸੀਟ ਤੋਂ ਜਿੱਤੀ ਹੈ।
ਟਹਿਣਾ ਜੀ, ਬਹੁਤ ਮਿਹਰਬਾਨੀ, ਸ਼ੁਕਰੀਆ।
ਮਿਹਰਬਾਨੀ।
इसका मजाक कुछ और है।
Red FM.